ਨਹਾਉਣਾ ਨਹੀਂ ਹੁਣ ਤੂੰ, ਭਾਬੀ ਨੇ ਕਹਿ ਦੇਣ ਨਾਲ।
ਯਾਰ ਦੇਖ, ਮੈਂ ਯਾਰ ਸਵੇਰੇ ਨਾ ਪੱਕਾ, ਮੈਂ ਸੱਚੀ ਸਹੁੰ ਖਲਾ ਦੇ, ਮੈਂ ਨਾ ਅੱਗੇ ਕਿ ਮੈਂ ਬਿਮਾਰ ਹੋ ਜੂ ਹੁਣ ਫੇਰ।
ਤੇ ਸ਼ਾਮੀ ਹੁਣ ਬਾਹਰ ਗਿਆ ਸੀ, ਨਹਾਉਣਾ ਚਾਹੀਦਾ ਨਾ।
ਲੈ ਅੱਛਾ, ਨਹਾ ਕੇ ਜਾਓ ਤੇ ਨਹਾ ਕੇ ਫੇਰ ਸੌਵੋ।
ਯਾ।
ਇਹ ਕਿੱਥੇ ਲਿਖਿਆ?
ਗੋਪੀ, ਕੰਬਲ ਦੋ ਹੀ ਨਵੇਂ ਕੱਢ ਲਏ ਤੁਸੀਂ, ਇੱਕ ਰਜਾਈ ਕੱਢੋ।
ਨਹੀਂ, ਉਹ ਵੀ ਖਰਾਬ ਕਰ ਦੇਣੇ ਆ।
ਹਾਂ, ਇੱਕ ਕੰਬਲ ਕੰਬਲ ਇੱਕ ਰਜਾਈ ਲਾਓ ਮੇਰਾ ਭਰਾ।
ਉਹ ਯਾਰ ਮੇਰੀ ਗੱਲ ਸੁਣ, Excuse me, I'm talk you.
ਜਿੱਦਾਂ ਦੇ ਆ ਪੈ ਰਿਹਾ, ਮੈਨੂੰ ਲੱਗਦਾ ਇਹਨੇ ਪਸਾਬ ਸੁਗੇ ਇਹਦੀ ਝੱਗ ਝੁੱਗੇ ਕੱਢ ਦੇਣੇ ਕੰਬਲਾਂ the.
ਗੋਪੀ, look your feet, ਦੇਖੀ ਬਹੁਤ ਗੰਦੇ ਨਹਾਉਣਾ ਚਾਹੀਦਾ।
ਮੈਂ ਫੀਟ ਦੇਖ, ਫੀਟ ਫੀਟ, ਇੰਨੇ ਸੋਹਣੇ ਫੀਟ ਆ, ਫੀਟਾਂ ਨੂੰ ਕੀ ਹੋਇਆ?
No, please.
ਇਹ ਬਾ ਆਹੀ ਬੂਥੀ ਦੇਖ ਕੇ ਤੂੰ ਮੈਨੂੰ ਪਸੰਦ ਕੀਤਾ ਸੀ।
ਪੈਰ ਨਹੀਂ ਕਿਸੇ ਨੇ ਦੇਖੇ।
ਅੱਛਾ, ਇੱਥੇ ਕੋਲ ਮੰਜਾ ਡਾ ਦੇ ਭਰਾਵਾ, ਮੇਰੇ ਤੋਂ ਰੋਜ਼ ਰੋਜ਼ ਨਹੀਂ ਨਾ ਹੁੰਦਾ।
Nope, you gotta take shower.
ਉਹ ਜਾ ਟੱਚੀ ਕਿ ਮੇਕਰ ਸ਼ਾਵਰ ਪੈ ਜੋ ਟੇਕਰ ਮੇਕਰ ਸ਼ਾਵਰ, ਮੇਰੇ ਤੋਂ ਨਹੀਂ ਰੋਜ਼ ਰੋਜ਼ ਨਾ ਹੁੰਦਾ।
You have to take shower twice. ਦੋ ਵਾਰ ਨਹਾਉਣਾ ਪੈਣਾ।
ਉਹ ਲੈ ਯਾਰ ਸਾਜਨ ਦੇਖ ਯਾਰ, 5 ਮਿੰਟ ਹੀ ਨਹਾਉਣਾ, ਹੁਣ ਤਾਂ ਮੈਂ ਪਸ਼ੂਆਂ ਵੱਲ ਵੀ ਨਹੀਂ ਜਾਂਦਾ।
ਦੋ ਵਾਰ ਨਹਾਉਣਾ ਆ ਦਿਨ ਚ।
ਹੋਇਆ ਕੀ?
ਯਾਰ
ਲੈ ਕੋ ਸੁੱਖ ਸੁੱਖੀ ਹੈ ਕਿਸੇ ਜਗ੍ਹਾ ਤੇ।
ਹਾਂ, ਸੌਣ ਤੋਂ ਪਹਿਲਾਂ ਨਹਾਈਦਾ ਹੁੰਦਾ ਆ।
ਉਹ ਭਰਾਵਾ ਗੱਲ ਸੁਣ ਲੈ ਮੇਰੀ, ਆਏ ਹਫ਼ਤੇ 'ਚ ਇੱਕ ਵਾਰੀ ਜ਼ਿਆਦਾ ਸਿਆਲ ਸ਼ੁਰੂ ਹੁੰਦਾ, ਇੱਕ ਵਾਰੀ ਨਹਾਈਦਾ, ਰਾਤੋਂ ਬਾਰ ਬਾਰ ਨਹੀਂ ਨਹਾ ਹੋਣਾ।
ਨਹੀਂ। ਆਈ ਨੋ, ਬਟ ਹੁਣ ਤੁਹਾਡਾ ਮੈਰਿਜ ਹੋ ਗਈ।
ਲੈ ਕਦੇ ਕੋ ਕੋ ਫਾਹਾ ਲੱਗ ਗਿਆ ਜਦੋਂ ਮੈਂ ਨੂੰ ਹੋ ਗਈ ਆ।
ਨਹੀਂ।
ਮਰਜੂ ਮਰਜੂ ਵਾਲਾ ਕੰਮ ਮੇਰੇ ਕੋਲ ਨਹੀਂ ਹੈਗਾ, ਮੈਂ ਨਹਾਉਣ ਯਾਰ ਆਹ ਕੀ ਸਾਲਾ ਨਹਾਉਣ ਤੋਂ।